ਇੱਕ ਇਹ ਪੰਗਾ ਵੀ ਬਹੁਤ ਹੁੰਦਾ, ਜਦੋਂ ਮੱਛਰ ਲੜ ਗਿਆ ਸਮਝ ਲਓ ਵੀ ਸਾਰਿਆਂ ਦੀ ਵਕਤ ਪੈ ਗਿਆ। ਮੀਂਹ ਪਈ ਜਾਂਦਾ, ਬੱਦਲ ਵਿੱਚ ਵੱਜੀ ਜਾਂਦੇ ਨੇ ਤੇ ਮੁੜਕਾ ਫੇਰ ਵੀ ਆਈ ਜਾਂਦਾ।
ਫੁੱਫੜ ਜੀ ਦੇ ਜੋੜਾਂ ਤੇ ਦਰਦ ਹੋਣ ਲੱਗ ਗਿਆ ਜੀ ਤੇ ਹੁਣ ਬੰਨ੍ਹ ਕੇ ਪਟਾ ਤੇ ਹੁਣ ਚੜ੍ਹਨ ਦੀ ਤਿਆਰੀਆਂ ਨੇ ਜੀ। ਤੇ ਇੱਧਰ ਫੁੱਫੜ ਜੀ ਸਾਡੇ ਥੱਕ ਚੁੱਕੇ ਨੇ।
ਨਾ ਛੋੜेंगे ਸਾਥ ਨਿਭਾਏ।
ਕਿਵੇਂ ਲੱਗਿਆ ਇਸ ਮਾਮੂ ਦੱਸ ਦੋ।
ਛੋਟੇ ਮਜ਼ਾ ਆ ਗਿਆ ਫਿਰ ਤੈਨੂੰ?
ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ।
ਜੈ ਮਾਤਾ ਦੀ। ਭੂਆ ਪਿੱਛੇ ਕਿਵੇਂ ਰਹਿ ਗਈ?
ਜੈ ਮਾਤਾ ਦੀ।
ਜੈ ਮਾਤਾ ਦੀ ਭਗਤੋ। ਤੇ ਹੁਣ ਅਸੀਂ ਇਸ ਤੋਂ ਬਾਅਦ ਯਾਤਰਾ ਸਟਾਰਟ ਕਰਨ ਵਾਸਤੇ ਤੇ ਅਸੀਂ ਹੁਣ ਰਜਿਸਟ੍ਰੇਸ਼ਨ ਕਰਾਉਣੀ ਆ। ਰਜਿਸਟ੍ਰੇਸ਼ਨ ਹੋਣ ਤੋਂ ਬਾਅਦ ਫਿਰ ਅਸੀਂ ਡਿਸਾਈਡ ਕਰਦੇ ਹਾਂ ਕਿ ਅਸੀਂ ਕਿਹੜੇ ਰਸਤੇ ਜਾਈਏ। ਦੋ, ਇੱਕ ਨਵੇਂ ਵਾਲਾ ਰਸਤਾ ਤੇ ਇੱਕ ਪੁਰਾਣੇ ਵਾਲਾ। ਅਸੀਂ ਜਾ ਰਹੇ ਹਾਂ ਜੀ ਨਵੇਂ ਵਾਲੇ ਰਸਤੇ ਤਾਰਾਕੋਟ ਸਾਈਡ। ਤੇ ਹੁਣ ਅਸੀਂ ਨਵੇਂ ਰਸਤੇ ਵਿੱਚ ਦੇਖਾਂਗੇ ਕਿ ਸਾਨੂੰ ਕਿੱਦਾਂ ਕਿੱਦਾਂ ਲੱਗਦਾ ਜੀ, ਤੇ ਤੁਹਾਨੂੰ ਸਾਰੀ ਵੀਡੀਓ ਵਿੱਚ ਅਸੀਂ ਦੱਸਾਂਗੇ। ਤੇ ਸਾਡਾ ਗਿੰਨੂ ਕਾਕਾ ਥੱਕ ਚੁੱਕਿਆ ਸੀ ਜੀ ਤੇ ਅਸੀਂ ਉਹਨੂੰ ਚੱਕ ਲਿਆ। ਉਸ ਤੋਂ ਬਾਅਦ ਸੰਗਤ ਵੀ ਥੱਕ ਚੁੱਕੀ ਸੀ ਸਾਰੀ ਤੇ ਸੰਗਤ ਬੈਠ ਚੁੱਕੀ ਸੀ ਤੇ ਮੰਨਣ ਦੇ ਲਈ ਨਹੀਂ ਤਿਆਰ ਸੀ ਕਿ ਅਸੀਂ ਥੱਕ ਚੁੱਕੇ ਕਿ ਨਹੀਂ ਥੱਕ ਚੁੱਕੇ। ਤੇ ਹੁਣ ਇਸ ਤੋਂ ਬਾਅਦ ਅਸੀਂ ਇੱਥੇ ਸਾਰਿਆਂ ਨੇ ਬੈਠ ਕੇ ਰੈਸਟ ਕੀਤੀ, ਪਾਣੀ ਪੀਤਾ ਜੀ। ਪਾਣੀ ਦੀ ਪੂਰੀ ਸੁਵਿਧਾ ਇੱਥੇ ਹੈਗੀ ਆ, ਠੰਡਾ ਪਾਣੀ ਆ। ਇੱਕ ਨਵੇਂ ਜਿਹੜਾ ਨਵਾਂ ਰਸਤਾ ਨਾ, ਉਹਦੇ ਵਿੱਚ ਇੱਕ ਹੈਗੀ ਆ ਕਿ ਤੁਹਾਨੂੰ ਰਸਤੇ ਵਿੱਚ ਨਾ ਹੀ ਕੋਈ ਘੋੜਾ ਮਿਲਦਾ ਅਤੇ ਨਾ ਹੀ ਕੋਈ ਤੁਹਾਨੂੰ ਕੋਈ ਡ ਡਿਸਟਰਬਨੇਸ਼ਨ ਹੁੰਦੀ ਹੈ। ਤੁਸੀਂ ਜਾਓ ਅਤੇ ਜੇ ਤਾਂ ਤੁਸੀਂ ਬਹੁਤ ਜਾਣੇ ਹੋ, ਮਤਲਬ ਵੀਹ ਪੱਚੀ ਜਾਣੇ ਹੋ, ਫਿਰ ਤਾਂ ਤੁਸੀਂ ਜਲਦੀ ਜਾਓ, ਰਸਤੇ ਦੇ ਵਿੱਚ ਤੁਹਾਨੂੰ ਕੋਈ ਵੀ ਬੋਰ ਨਹੀਂ ਕਰਦਾ ਅਤੇ ਆਪਦੀ ਮਸਤੀ ਦੇ ਵਿੱਚ ਜਾਓਗੇ, ਨਾ ਹੀ ਕੋਈ ਤੁਹਾਨੂੰ ਕੋਈ ਡਿਸਟਰਬ ਕਰੇ, ਨਾ ਹੀ ਕੋਈ ਰਸਤੇ ਤੁਹਾਨੂੰ ਮਿਲੇ ਅਤੇ ਆਪਦੀ ਤੁਸੀਂ ਮਸਤੀ ਕਰਦੇ, ਮਾਤਾ ਦੇ ਭਜਨ ਗਾਉਂਦੇ ਤੁਸੀਂ ਜਾਂਦੇ ਜਾਓ। ਅਤੇ ਜਿਹੜੇ ਨਵੇਂ ਵਾਲਾ ਪੁਰਾਣੇ ਵਾਲਾ ਰਸਤਾ, ਉਹਦੇ ਵਿੱਚ ਕੀ ਆ, ਘੋੜੇ ਵਗੈਰਾ ਨੇ, ਘੋੜੇ ਵਗੈਰਾ ਦੇ ਉਹ ਮਤਲਬ ਕੋਈ ਧੱਕਾ ਮਾਰਦਾ, ਕੋਈ ਮੁੱਕੀ ਮਾਰਦਾ, ਕੋਈ ਕੁਛ ਇੱਦਾਂ ਹੁੰਦਾ ਹੈ ਨਾ, ਅਤੇ ਉਹਦੇ ਵਿੱਚ ਕੋਈ ਬਦਬੂ ਵੀ ਆਉਂਦੀ ਹੈ ਕਿਉਂਕਿ ਘੋੜਿਆਂ ਦੀ ਲਿੱਦ ਵਗੈਰਾ ਹੁੰਦੀ ਹੈ ਨਾ, ਅਤੇ ਉਹਨੇ ਬਦਬੂ ਵੀ ਆਉਂਦੀ ਹੈ। ਬਾਕੀ ਮੇਰੇ ਹਿਸਾਬ ਨਾਲ ਤਾਂ ਜੀ ਜੇ ਤੁਸੀਂ ਬਹੁਤ ਜਾਣੇ ਹੈਗੇ ਹੋ, ਵੀਹ ਪੱਚੀ ਜਾਣੇ ਹੈਗੇ ਹੋ, ਤਾਂ ਤੁਸੀਂ ਨਵੇਂ ਟਰੈਕ 'ਤੇ ਜਾਓ ਅਤੇ ਨਵਾਂ ਟਰੈਕ ਬਿਲਕੁਲ ਸਾਫ਼ ਸੁਥਰਾ ਅਤੇ ਬਹੁਤ ਵਧੀਆ, ਅਤੇ ਬੈਠ ਕੇ ਤੁਸੀਂ ਆਪਣਾ ਜਿਹੜਾ ਖਾਣਾ ਪਾਣੀ ਤੁਸੀਂ ਨਾਲ ਲਿਆਉਂਦੇ ਹੋ ਅਤੇ ਇੱਕ ਦੂਜੇ ਵਿੱਚ ਸੰਗਤਾਂ ਦੇ ਵਿੱਚ ਅਸੀਂ ਵੰਡ ਕੇ ਛਕ ਵੀ ਸਕਦੇ ਹਾਂ। ਅਤੇ ਮੇਰੇ ਫੁੱਫੜ ਜੀ ਨੇ ਇਹ ਅਤੇ ਇੱਕ ਦੂਜੇ ਨੂੰ ਛਕਾ ਰਹੇ ਨੇ। ਅਤੇ ਤੁਸੀਂ ਜਿੱਥੇ ਮਰਜ਼ੀ ਲੇਟ ਜਾਓ ਜੀ, ਸਾਫ਼ ਸੁਥਰਾ ਜਗ੍ਹਾ 'ਤੇ। ਮੇਰੇ ਫੁੱਫੜ ਜੀ ਤਾਂ ਥੱਕ ਚੁੱਕੇ ਨੇ ਅਤੇ ਹੁਣ ਤੁਸੀਂ ਦੇਖੋ, ਅਸੀਂ ਉੱਪਰ ਪਹੁੰਚ ਚੁੱਕੇ ਹਾਂ ਅਤੇ ਐਨ ਖੂਬਸੂਰਤ ਨਜ਼ਾਰਾ ਵੈਸ਼ਨੋ ਦੇਵੀ ਮਾਤਾ ਜੀ ਦੇ ਮੰਦਰਾਂ ਦਾ। ਅਤੇ ਤੁਸੀਂ ਦੇਖੋ ਲਾਈਟਿੰਗ ਕਿੰਨੀ ਵਧੀਆ ਚੱਲ ਰਹੀ ਆ ਅਤੇ ਕਿੰਨਾ ਵਧੀਆ ਵਿਊ ਆ ਰਿਹਾ, ਅਤੇ ਤੁਸੀਂ ਆਪ ਹੀ ਦੇਖ ਕੇ ਇੰਨਾ ਕੁ ਵਧੀਆ ਲੱਗਦਾ ਹੈ ਨਾ ਜੀ। ਅਤੇ ਬਾਕੀ ਤੁਸੀਂ
ਇੱਕ ਇਹ ਪੰਗਾ ਵੀ ਬਹੁਤ ਹੁੰਦਾ, ਜਦੋਂ ਮੱਛਰ ਲੜ ਗਿਆ ਸਮਝ ਲਓ ਵੀ ਸਾਰਿਆਂ ਦੀ ਵਕਤ ਪੈ ਗਿਆ।
ਤੇਲ ਇਹਦੇ ਚ ਮੈਂ ਉੱਥੇ ਰੱਖਿਆ ਜੀ, ਕਿੱਥੇ ਰੱਖਿਆ ਜੀ?
ਜੈ ਮਾਤਾ ਦੀ ਭਗਤੋ।
ਇਹ ਜੀ ਸਾਡੇ ਗਿੰਨੂ ਕਾਕੇ ਦੇ ਲੜ ਗਿਆ ਸੀ ਮੱਛਰ, ਅਤੇ ਮੱਛਰ ਕਾਹਦਾ ਲੜਿਆ ਵੀ ਸਾਰੀ ਸੰਗਤ ਨੂੰ ਫਿਰ ਪਾਤਾ ਪੰਗੇ 'ਚ। ਅਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਲੰਗਰ ਹਾਲ ਦੇ ਬਾਹਰ, ਅਤੇ ਲੰਗਰ ਹਾਲ ਪੂਰਾ ਸਾਫ ਸੁਥਰਾ, ਸਾਫ ਸੁਥਰਾ ਖਾਣਾ, ਲੰਗਰ ਬਹੁਤ ਹੀ ਪਹਿਲੀ ਵਾਰ ਇੰਨਾ ਕੁ ਅਮੇਜ਼ਿੰਗ ਖਾਣਾ ਲੰਗਰ ਹਾਲ ਇੱਥੇ ਛਕਿਆ ਵਾ।
ਲਓ ਜੀ, ਲੰਗਰ ਅਸੀਂ ਛਕਣ ਲੱਗੇ ਜੀ।
ਅਤੇ ਸ ਦੇਖੋ ਚੁੱਪਚਾਪ ਸੰਗਤ ਬੈਠੀ ਹੈ, ਟੇਬਲ ਲੱਗੇ ਨੇ, ਬਹੁਤ ਵਧੀਆ। ਅਤੇ ਇਸ ਤੋਂ ਬਾਅਦ ਅਸੀਂ ਅੱਗੇ ਚੱਲਦੇ ਹੋਏ ਜੀ, ਅੱਗੇ ਚੱਲਦੇ ਹੋਏ ਅਤੇ ਦੇਖੋ ਤੁਸੀਂ ਮੀਂਹ ਆਉਣ ਦੀ ਤਿਆਰੀ ਹੈ ਜੀ। ਅਤੇ ਉਹ ਦੇਖੋ ਤੁਸੀਂ ਭਾਫਾਂ ਆਉਂਦੀਆਂ ਪਈਆਂ, ਇੰਝ ਲੱਗਦਾ ਹੁੰਦਾ ਵੀ ਕਿ ਜਿਵੇਂ ਮਾਤਾ ਰਾਣੀ ਨੇ ਆਉਣਾ ਹੁੰਦਾ। ਅਤੇ ਐਂ ਸਮਝ ਲਓ ਕਿ ਉਹ ਜਦੋਂ ਆਪਾਂ ਦੇਖਦੇ ਨਹੀਂ ਫਿਲਮਾਂ ਦੇ ਵਿੱਚ ਕੋਈ ਭਾਫ ਜਿਹੀ ਆਉਂਦੀ ਹੁੰਦੀ ਹੈ, ਅਤੇ ਜਿਵੇਂ ਇਸ ਤੋਂ ਬਾਅਦ ਵੀ ਮਾਤਾ ਪ੍ਰਗਟ ਹੋਊਗੀ ਅਤੇ ਹੈ ਨਾ ਇੰਝ ਲੱਗਦਾ ਨਾ ਜੀ, ਅਤੇ ਵੀ ਮਾਤਾ ਪ੍ਰਗਟ।
ਲਓ ਜੀ, ਬੱਦਲ ਆਉਣੇ ਸਟਾਰਟ ਹੋ ਗਏ ਨੇ ਹੁਣ, ਮਾਤਾ ਦੀ ਕਿਰਪਾ ਹੋਣ ਲੱਗ ਗਈ ਆ।
ਲਓ ਜੀ, ਸੱਚੀ ਮਾਤਾ ਪ੍ਰਗਟ ਹੋ ਗਈ ਜੀ।
ਤੇ ਮਾਤਾ ਆ ਗਈ,
ਮੇਰੇ ਮਾਤਾ ਜੀ ਆ ਚੁੱਕੇ ਨੇ ਅਤੇ ਆਹ ਆਉਂਦੇ ਨੇ ਮੇਰੇ ਮਾਤਾ ਜੀ, ਅਤੇ ਸੱਚੀ ਮਾਂ ਪ੍ਰਗਟ ਹੋ ਚੁੱਕੀ ਹੈ ਜੀ।
ਮਾਤਾ ਵੀ ਆ ਗਈ, ਉਧਰੋਂ ਮਿਊਜ਼ਿਕ ਵੀ ਇਹੋ ਜਿਹਾ ਚੱਲ ਪਿਆ।
ਅਤੇ ਉਸ ਦੇ ਪਿੱਛੇ ਮੇਰੀ ਭੂਆ ਜੀ ਆ ਰਹੇ ਨੇ, ਅਤੇ ਉਸ ਤੋਂ ਪਿੱਛੇ ਬੋਵੀ ਸਾਰੀ ਸੰਗਤ ਆ ਰਹੀ ਹੈ, ਅਤੇ ਇੱਧਰ ਸਿਸਟਰ।
ਲਓ ਜੀ,
ਅਤੇ ਬਹੁਤ ਜ਼ਿਆਦਾ ਕਹਿੰਦੇ ਮੀਂਹ ਪੈ ਰਿਹਾ, ਬਹੁਤ ਕੂਲ ਮੌਸਮ ਹੋਇਆ ਪਿਆ। ਅਤੇ ਇਹ ਸਾਰਾ ਕੁਛ ਤੁਸੀਂ ਨਵੇਂ ਰਸਤੇ ਦੇ ਵਿੱਚ ਆਪਣਾ ਦੇਖ ਸਕਦੇ ਹੋ। ਅਤੇ ਹੁਣ ਸੁਣੋ।
ਲਓ ਜੀ, ਬਾਰਿਸ਼ ਬਹੁਤ ਪਈ ਜਾਂਦੀ ਆ, ਬਾਰਿਸ਼ ਨੇ ਵੱਟ ਕੱਢਤੇ। ਦੇਖੋ ਮੌਸਮ। ਜੈ ਮਾਤਾ ਦੀ। ਹੁਣ ਇਸ ਟਾਈਮ ਪੂਰੀ ਬਾਰਿਸ਼ ਪਈ ਜਾਂਦੀ ਹੈ ਜੀ। ਅਸੀਂ ਅੱਧ ਵਿੱਚ ਰੁਕੇ ਹੋਏ ਸੀ ਤੇ ਪੂਰੀ ਜ਼ਿਆਦਾ ਬਾਰਿਸ਼ ਆ। ਤੁਸੀਂ ਇਹ ਦੇਖੋ ਪਾਣੀ ਕਿੱਦਾਂ ਆ ਰਿਹਾ, ਤੇ ਅਸੀਂ ਅਰਧਕੁਆਰੀ ਪਹੁੰਚਣ ਵਾਲੇ ਹਾਂ। ਤੇ ਐਕਚੁਅਲੀ ਕੀ ਹੈ ਕਿ ਹੁਣ ਇਸ ਟਾਈਮ ਪੂਰੀ ਠੰਡ ਹੋਈ ਹੋਈ ਆ, ਪੂਰੀ ਠੰਡ ਹੋਈ ਹੋਈ ਆ। ਤੇ ਆਹ ਦੇਖੋ ਪਾਣੀ।
ਤੁਸੀਂ ਦੇਖ ਲਿਆ ਹੋਊਗਾ। ਤੇ ਅਸੀਂ ਸਾਹੋਂ ਸਾਹੀਂ ਹੋਏ ਪਏ ਆ, ਬਹੁਤ ਜ਼ਿਆਦਾ ਥੱਕ ਚੁੱਕੇ ਆ। ਤੇ ਬਸ ਜੈ ਮਾਤਾ ਦੀ ਬੋਲਦੇ ਜਾਓ, ਪੌੜੀ ਪੌੜੀ ਚੜ੍ਹਦੇ ਜਾਓ। ਤੇ ਮੀਂਹ ਪਈ ਜਾਂਦਾ, ਬੱਦਲ ਵਿੱਚ ਵੱਜੀ ਜਾਂਦੇ ਨੇ ਤੇ ਮੁੜਕਾ ਫੇਰ ਵੀ ਆਈ ਜਾਂਦਾ। ਮੌਜ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਇਹ ਮੇਰੀ ਭੂਆ ਜੀ ਨੇ ਜੀ, ਤੇ ਇਹ ਭੂਆ ਜੀ ਤੁਹਾਨੂੰ ਐਕਟਿੰਗ ਕਰਕੇ ਦਿਖਾਉਣਗੇ ਪੂਰੇ ਘੈਂਟ ਵਾਲੀ।
ਭੂਆ ਦੁਬਾਰੇ ਦੱਸੋ ਕਿਵੇਂ ਤੁਰਦੇ ਸੀ?
ਤੇ ਮੇਰੇ ਫੁੱਫੜ ਜੀ ਦੇ ਗੋਡੇ ਦੁਖਦੇ ਸੀ ਤੇ ਉਹਨਾਂ ਤੋਂ ਤੁਰਿਆ ਨਹੀਂ ਜਾਣਾ ਸੀ, ਉਹ ਤੁਰਦੇ ਐਂ ਸੀ, ਤੇ ਉਹਨਾਂ ਦੀ ਨਕਲ ਕਰਕੇ ਦਿਖਾਉਂਦੀ ਸੀ ਭੂਆ, ਤੇ ਕਹਿੰਦੀ ਤੁਹਾਡੇ ਫੁੱਫੜ ਤਾਂ ਐਂ ਤੁਰਦੇ ਨੇ। ਮੈਂ ਕਿਹਾ ਲੈ ਬਈ, ਭੂਆ ਤਾਂ ਪੂਰੀ ਐਕਟਿੰਗ ਕਰਦੀ ਹੈ। ਤੇ ਬਸ ਇਹੀ ਹਾਸੇ ਖੇਡਦੇ ਚਲੇ ਗਏ ਯਾਤਰਾ ਕਰਦੇ ਜੀ ਅੱਗੇ। ਤੇ ਇਸ ਤੋਂ ਬਾਅਦ ਆ ਗਏ ਜੀ ਮੌਂਕੀ, ਤੇ ਮੌਂਕੀਆਂ ਨੇ ਵੀ ਖਾਧਾ ਪੀਤਾ। ਤੇ ਇਸ ਤੋਂ ਬਾਅਦ ਆ ਸਾਡੇ ਆ ਗਏ ਫੁੱਫੜ ਜੀ, ਤੇ ਸਾਨੂੰ ਇਹ ਸੁਣਾਉਣਗੇ ਕੁਛ।
तेरा साथ न छोड़ेंगे, साथ निभाएंगे, माता के जाएंगे, जे तू पौड़ी चढ़ के आएगी।
ਲਓ ਜੀ, ਮਾਤਾ ਦਾ ਭਵਨ ਦਿਖਣ ਲੱਗ ਗਿਆ ਜੀ, ਤੇ ਸਵੇਰ ਦਾ ਟਾਈਮ ਹੋ ਗਿਆ ਸਾਨੂੰ, ਤੇ ਅਸੀਂ ਚੱਲੇ ਸੀ ਕੱਲ੍ਹ ਸ਼ਾਮ ਦੇ, ਤੇ ਹੁਣ ਸਵੇਰ ਹੋ ਚੁੱਕੀ ਆ ਤੇ ਸਾਰੀ ਰਾਤ ਯਾਤਰਾ। ਤੇ ਇੱਧਰ ਮੇਰੇ ਫੁੱਫੜ ਜੀ ਦੇ ਗੋਡੇ ਦੁਖਣ ਲੱਗ ਗਏ, ਤੇ ਹੁਣ ਗੋਡੇ ਨੂੰ ਲਿਆ ਬੰਨ੍ਹ ਤੇ ਰੈਡੀ ਕਰ ਲਿਆ ਵੀ ਹੁਣ ਕਹਿੰਦਾ ਵੀ ਥੋੜ੍ਹੀ ਦੂਰ ਰਹਿ ਗਿਆ ਮਾਤਾ ਦਾ ਭਵਨ, ਤੇ ਭੱਜ ਕੇ ਜਾਣਾ ਮਾਤਾ ਦੇ ਭਵਨ ਨੂੰ।
ਹਾਂਜੀ, ਇੱਥੇ ਗੋਡਾ ਦੁਖਣ ਲੱਗ ਗਿਆ ਜੀ ਤੇ ਬੰਨ ਲਿਆ ਤੁਸੀਂ ਜੀ। ਲਓ ਜੀ, ਬੰਨ ਲਿਆ ਗੋਡਾ ਤੇ ਫਿਰ ਮਾਤਾ ਦੇ ਦਰਸ਼ਨ ਵਾਸਤੇ ਰੈਡੀ।
ਜੈ ਮਾਤਾ ਦੀ। ਤੇ ਤੁਸੀਂ ਇਹ ਦੇਖੋ ਵੀ ਸੰਗਤ ਨੂੰ ਕਿੰਨਾ ਹੌਸਲਾ ਹੁੰਦਾ ਹੈ, ਠੀਕ ਹੈ, ਤੇ ਅੱਗੇ ਜਾਣ ਦਾ। ਤੇ ਆਹ ਦੇਖੋ ਤੁਸੀਂ ਮੌਂਕੀ ਤਾਰਾਂ ਨੂੰ ਆਪਣੇ ਬੈੱਡ ਬਣਾਏ ਫਿਰਦੇ ਨੇ, ਤੇ ਤਾਰਾਂ 'ਤੇ ਸੌਂ ਜਾਂਦੇ ਨੇ, ਤੇ ਤਾਰਾਂ 'ਤੇ ਬੈੱਡ ਬਣਾਈ ਬੈਠੇ ਨੇ। ਕਿਆ ਬਾਤ ਹੈ, ਇਹ ਵੀ ਮਸਤ ਮੌਲਾ ਨੇ। ਉਸ ਤੋਂ ਬਾਅਦ ਅੱਗੇ ਜਾਂਦੇ ਹਾਂ ਜੀ, ਬੱਦਲ ਪੂਰੇ ਆ ਚੁੱਕੇ ਨੇ ਜੀ, ਤੇ ਮਾਤਾ ਦੇ ਭਵਨ ਨੂੰ ਪੂਰਾ ਢੱਕ ਲਿਆ ਜੀ, ਤੇ ਬਾਰਿਸ਼ ਪੈਣ ਦੀ ਤਿਆਰੀ ਆ ਦੁਬਾਰਾ ਫੇਰ। ਹੁਣ ਮਾਰਨਿੰਗ ਹੋ ਚੁੱਕੀ ਹੈ ਜੀ, ਤੇ ਹੁਣ ਬਾਰਿਸ਼ ਪੈਣ ਦੀ ਪੂਰੀ ਤਿਆਰੀ ਆ। ਤੇ ਦੇਖੋ ਤੁਸੀਂ ਕਿੰਨਾ ਖੂਬਸੂਰਤ ਵਿਊ ਆ। ਤੇ ਆਹ ਦੇਖੋ ਫੇਰ ਆਹ ਸਾਡੇ ਕਾਕੇ ਦੀ ਗੱਲ ਸੁਣੋ ਜੀ।
ਛੋਟੇ ਬੇਬੀ ਵਾਂਗੂ ਲੈ ਕੇ ਆਏ ਤੈਨੂੰ। ਅੱਛਾ, ਮਜ਼ਾ ਆ ਗਿਆ ਫਿਰ ਤੈਨੂੰ?
ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ।
ਤੈਨੂੰ ਪਤਾ ਹੀ ਲੱਗਿਆ ਤੂੰ ਕਦੋਂ ਆ ਗਿਆ ਹੈ? ਤੈਨੂੰ ਮਾਤਾ ਦੇ ਪਤਾ ਨਹੀਂ ਲੱਗਿਆ ਤੂੰ ਮਾਤਾ ਦੀ ਕਦੋਂ ਚੜਾਈ ਚੜ ਗਿਆ? ਤੂੰ ਸੁੱਤਾ ਪਿਆ ਸੀ ਪਹਿਲਾਂ, ਮੈਂ ਤੈਨੂੰ ਮੈਂ ਚੱਕਿਆ ਸੀ, ਫਿਰ ਤੈਨੂੰ ਮਾਮੂ ਨੇ ਚੱਕ ਕੇ ਲੈ ਗਿਆ। ਤੈਨੂੰ ਤੈਨੂੰ ਜਮੀ ਨਹੀਂ ਪਤਾ ਲੱਗਿਆ, ਮੈਂ ਵੀ ਤੈਨੂੰ ਚੱਕਿਆ ਸੀ।
ਪਰ ਮੈਂ ਪਰ ਮੈਂ
ਉਹ ਨੀਚੇ ਆ ਗਏ, ਦੇਖ।
ਪਰ ਮੈਂ ਜਦੋਂ ਮਾਮੂ ਜੀ ਦੇ ਗੋਦੀ ਚੜਿਆ ਸੀ, ਉਦੋਂ ਤਾਂ ਮੈਂ ਸੋ ਗਿਆ।
ਉਹ ਤੇ ਸੋ ਗਿਆ ਸੀ ਨਾ ਤੂੰ। ਓ ਠੀਕ ਆ, ਹੁਣ ਤੂੰ ਠੀਕ ਆ ਫਿਰ? ਠੀਕ ਆ, ਠੰਡ ਲੱਗੀ ਜਾਂਦੀ ਹੈ ਨਾ, ਮਜ਼ਾ ਆ ਰਿਹਾ ਨਾ?
ਲਓ ਜੀ, ਬੱਦਲ ਆਉਣੇ ਸਟਾਰਟ ਹੋ ਚੁੱਕੇ ਨੇ ਤੇ ਖੂਬਸੂਰਤ ਨਜ਼ਾਰਾ ਬਣ ਚੁੱਕਿਆ ਤੇ ਠੰਡ ਪੂਰੀ ਹੋ ਚੁੱਕੀ ਆ। ਐਂ ਲੱਗਦਾ ਜਿਵੇਂ ਹੁਣ ਕੋਟ ਪਾ ਲਈਏ। ਤੇ ਸੰਗਤ ਦਰਸ਼ਨ ਕਰਨ ਲਈ ਪੂਰੀ ਜਾ ਰਹੀ ਅੱਗੇ ਤੇ ਆਹ ਗੁੜੀਆ ਨਾਲ ਮਖੌਲ ਹੋ ਗਈ ਵਿਚਾਰੀ ਨਾਲ। ਲੈ ਵੀ ਮੌਂਕੀ ਗੁੜੀਆ ਨੂੰ ਡਰਾ ਕੇ ਤੇ ਲਿਆਇਆ ਬਿਸਕੁਟ ਚੱਕ ਕੇ ਤੇ ਕਹਿੰਦਾ ਵੀ ਮੈਂ ਤਾਂ ਖਾਣ ਲੱਗ ਗਿਆ। ਇੱਕ ਸ਼ਰਾਰਤ ਇੱਦਾਂ ਹੀ ਕਰਦੇ ਨੇ ਜਿਨ੍ਹਾਂ ਨੇ ਕੁਛ ਨਾ ਕੁਛ ਖਾਣ ਵਾਸਤੇ ਫੜ ਹੀ ਲੈਣਾ। ਤੇ ਵਿਚਾਰੀ ਗੁੜੀਆ ਝਾਕਦੀ ਰਹਿ ਗਈ, ਹਾਏ ਓਏ ਰੋਈ ਜਾਂਦੀ ਹੈ, ਦੇਖੀ ਮਾਸੂਮ ਜਿਹਾ ਬੱਚਾ, ਹਾਏ ਓਏ। ਤੇ ਫਿਰ ਇਹ ਗੁੜੀਆ ਨੂੰ ਅਸੀਂ ਬਿਸਕੁਟ ਵਗੈਰਾ ਦਿੱਤੇ ਤੇ ਅਸੀਂ ਉੱਥੋਂ ਮੌਂਕੀ ਨੂੰ ਭਜਾਇਆ ਵੀ ਆਹ ਦੇਖੋ ਭੂਆ ਦਾ ਬੇਟਾ, ਇਹ ਵੀ ਮੌਂਕੀ ਆ, ਆਹ ਦੇਖੋ ਭਜਾਈ ਜਾਂਦਾ ਨਾ, ਆਹ ਦੇ ਆਹ ਦੇ ਕਿਆ ਬਾਤ ਹੈ। ਤੇ ਬਾਕੀ ਇਸ ਤੋਂ ਬਾਅਦ ਅਸੀਂ ਨੇ ਅੱਗੇ ਯਾਤਰਾ ਕਰਕੇ ਤੇ ਮਾਤਾ ਦੇ ਮੱਥਾ ਟੇਕ ਲਿਆ ਜੀ। ਤੇ ਅਸੀਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰ ਆਏ ਜੀ ਤੇ ਹੁਣ ਅਸੀਂ ਲਿਫਟ ਤੇ ਤਿਆਰ ਹਾਂ ਜੀ। ਬਾਬਾ ਭੈਰਵ ਨਾਥ ਤੇ ਜਾਣ ਵਾਸਤੇ ਸਾਰੇ ਲਿਫਟ ਦੇ ਵਿੱਚ ਲੱਦ ਲਏ, ਘੱਟੋ ਘੱਟ ਚਾਲੀ ਜਣੇ ਹੋ ਗਏ, ਕੰਨ ਸਾਡੇ ਸੁੰਨ ਹੋ ਗਏ। ਤੇ ਯਾਤਰਾ ਅਸੀਂ ਕਰਦੇ ਜਾ ਰਹੇ ਹਾਂ, ਤਾਹਾਂ ਸ਼ੀਸ਼ੇ ਲੱਗੇ ਹੋਏ ਨੇ ਚਾਰੇ ਪਾਸੇ। ਤੇ ਆਹ ਦੇਖੋ ਅਸੀਂ ਸਾਰੇ ਲਿਫਟ 'ਚ ਆ ਰਹੇ ਹਾਂ। ਇਹ ਮੇਰੀ ਭੈਣ ਵੱਡੀ, ਬੂਆ ਦੀ ਬੇਟੀ ਤੇ ਸਾਰੇ ਜਾਣੇ ਮਤਲਬ ਇੱਕੋ ਦੇ ਵਿੱਚ ਸਵਾਰ ਹੈ। ਤੇ ਆ ਸਾਨੂੰ ਡਰ ਵੀ ਬਹੁਤ ਲੱਗ ਰਿਹਾ ਸੀ, ਇੱਕੋ ਦਮ ਸਾਡੇ ਹੌਲ ਪੈ ਰਹੇ ਸੀ ਵੀ ਯਾਰ ਚੜ੍ਹ ਕਿਤੇ ਗਏ, ਕਿਵੇਂ ਹੋਊਗਾ, ਕੀ ਗੱਲਬਾਤ ਹੈ। ਤੇ ਇੰਝ ਲੱਗਦਾ ਸੀ ਵੀ ਜਿਵੇਂ ਅਸੀਂ ਹਵਾ 'ਚ ਹੀ ਉੱਡੀ ਜਾਂਦੇ ਹੁੰਦੇ ਹਾਂ। ਤੇ ਤੁਸੀਂ ਵੀ ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਬਾਬਾ ਭੈਰੋ ਨਾਥ ਦੇ ਦਰਸ਼ਨ ਕਰਨੇ ਆ ਤਾਂ ਤੁਸੀਂ ਇਹਦੇ ਜਾ ਸਕਦੇ ਹੋ। ਤੇ ਸਾਰੀ ਸੰਗਤ ਬੈਠੀ ਹੈ ਥੱਲੇ ਤੇ ਜਿਨ੍ਹਾਂ ਤੋਂ ਬੈਠੀ ਦਾ ਆਓ ਦੇਖੋ ਨਾਲ ਇੱਕ ਡੱਬਾ ਹੋਰ ਥੱਲੇ ਚਲਾ ਗਿਆ ਤੇ ਉਹ ਉਹਨਾਂ ਨੂੰ ਸੰਗਤ ਨੂੰ ਹੋਰ ਭਰ ਕੇ ਲਿਆਊਗਾ। ਤੇ ਸਾਰੀ ਸੰਗਤ ਸਹਿਮੀ ਹੋਈ ਬੈਠੀ ਸੀ ਵੀ ਕਦੋਂ ਅਸੀਂ ਉੱਪਰ ਪਹੁੰਚੀਏ ਤੇ ਕਦੋਂ ਸਾਡਾ ਦਰਵਾਜ਼ਾ ਖੋਲ੍ਹਣ ਤੇ ਕਦੋਂ ਅਸੀਂ ਬਾਹਰ ਨਿਕਲੀਏ। ਤੇ ਸਾਨੂੰ ਬਹੁਤ ਸਾਰਾ ਡਰ ਵੀ ਲੱਗੀ ਜਾਂਦਾ ਸੀ। ਖੜ੍ਹੇ ਤਾਂ ਅਸੀਂ ਨਿਡਰ ਹੋ ਕੇ ਆਏ ਸੀ ਵੀ ਸਾਨੂੰ ਕੋਈ ਚੱਕਰ ਹੀ ਨਹੀਂ ਹੈਗਾ, ਪਰ ਸਾਨੂੰ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ ਤੇ ਹੌਲ ਪੈ ਰਹੇ ਸੀ ਸਾਡੇ ਸਾਰਿਆਂ ਦੇ ਹੌਲ ਵੀ। ਹੌਲ ਤੁਹਾਨੂੰ ਪਤਾ ਹੀ ਆ ਨਾ ਵੀ ਜਦੋਂ ਤਾਹਾਂ ਜਾਂਦੀ ਹੈ ਨਾ ਲਿਫਟ ਤੇ ਹੌਲ ਪੈਂਦੇ ਨੇ।
ਕਿੱਥੇ ਜਾ ਰਹੇ ਅਸੀਂ?
ਤੇ ਆਹ ਦੇਖੋ ਸਾਰੀ ਸੰਗਤ ਸਹਿਮੀ ਹੋਈ ਬੈਠੀ ਆ, ਹਜੇ ਤੱਕ ਚੱਲਦੀ ਜਾ ਰਹੀ ਆ, ਉੱਪਰ ਨੂੰ ਚੱਲਦੀ ਜਾ ਰਹੀ ਹੈ। ਤੇ ਲਓ ਜੀ ਅਸੀਂ ਸਟੇਸ਼ਨ 'ਤੇ ਪਹੁੰਚ ਚੁੱਕੇ ਹਾਂ ਤੇ ਹੁਣ ਇਹ ਖੋਲ੍ਹਣਗੇ ਦਰਵਾਜ਼ਾ।
जोर से बोलो जय माता दी, प्रेम से बोलो जय माता दी। ਸਾਰੇ ਬੋਲੋ ਜੈ ਮਾਤਾ ਦੀ। ਅਗਲੇ ਵੀ ਬੋਲਣਾ ਜੈ ਮਾਤਾ ਦੀ, ਪਿਛਲੇ ਵੀ ਬੋਲਣਾ ਜੈ ਮਾਤਾ ਦੀ, ਜੀਭ ਨੀ ਘਸਦੀ ਜੈ ਮਾਤਾ ਦੀ, ਬੋਲਣ ਨਹੀਂ ਲੱਗਦਾ ਜੈ ਮਾਤਾ ਦੀ, ਰਲ ਕੇ ਬੋਲੋ ਜੈ ਮਾਤਾ ਦੀ। ਜੈਕਾਰਾ ਮਾਂ ਵੈਸ਼ਨੋ ਦੇਵੀ ਦਾ।
ਆ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਆਪਾਂ ਆਪਾਂ ਯਾਤਰਾ ਕਰ ਰਹੇ ਹੁੰਦੇ ਹਾਂ ਅਤੇ ਉਹ ਸਾਊਂਡ ਚੱਲਦਾ ਹੁੰਦਾ ਨਾ ਸਾਊਂਡ, ਅਤੇ ਸਾਰੀ ਸੰਗਤ, ਭੂਆ, ਦੀਦੀ, ਭੈਣ ਹੋਰੀਆਂ ਅਤੇ ਸਾਰੀ ਉਹ ਮਿਊਜ਼ਿਕ ਦਾ ਆਨੰਦ ਮਾਣ ਰਹੇ ਨੇ ਅਤੇ ਮੇਰੀ ਭੂਆ ਨੱਚ ਰਹੀ ਹੈ ਖੁਸ਼ੀ ਦੇ ਵਿੱਚ ਕਿ ਦਰਸ਼ਨ ਹੋ ਚੁੱਕੇ ਨੇ ਅਤੇ ਇੱਧਰ ਕੋਮਲ ਵੀ ਲੱਗੀ ਹੈ ਨੱਚਣ। ਅਤੇ ਤੁਸੀਂ ਆਹ ਦੇਖੋ, ਹਰਿਆਣੇ ਵਾਲੇ ਤਾਂ ਫਿਰ ਨੱਚਣ ਵਾਲੀ ਵੱਟ ਕੱਢ ਦਿੰਦੇ ਨੇ। ਤਾਂ ਦੇਖੋ ਇਕੱਲੀ ਭੂਆ ਲੱਗੀ ਪਈ ਆ ਅਤੇ ਹੈ ਸੱਤਰ ਸਾਲ ਦੀ, ਸੱਤਰ ਪੈਂਹਠ ਸਾਲ ਦੀ ਹੈਗੀ ਆ ਅਤੇ ਯੰਗ ਮੈਨ ਨਾਲੋਂ ਵੀ ਉੱਪਰ ਆ।
ਜੈ ਮਾਤਾ ਦੀ, ਜੈ ਮਾਤਾ ਦੀ। ਤੇ ਅਸੀਂ ਹੁਣ ਯਾਤਰਾ ਕਰਿਆ ਏ ਐਂਡ ਮੱਥਾ ਟੇਕ ਆਏ। ਦੇਖੋ ਜੀ, ਰਸਤੇ ਦੋ ਨੇ, ਇੱਕ ਤਾਰਾਕੋਟ, ਠੀਕ ਹੈ, ਉੱਥੋਂ ਰਸਤਾ ਚੱਲਦਾ ਜੀ, ਤੇ ਇੱਕ ਹੈਗਾ ਮਤਲਬ ਜਿਹੜੀ ਇੱਥੋਂ ਕਟੜਾ ਤੋਂ ਚੱਲਦੇ ਜੀ। ਤਾਰਾਕੋਟ ਤੋਂ ਰਸਤਾ ਬਹੁਤ ਵਧੀਆ, ਖੁੱਲਾ ਡੁੱਲਾ ਰਸਤਾ ਜੀ, ਤੇ ਇੱਥੇ ਮਤਲਬ ਪਾਣੀ ਦੀ ਸੁਵਿਧਾ ਪੂਰੀ ਹੈ। ਦੇਖੋ ਮੀਂਹ ਵੀ ਪੈਂਦਾ ਰਹਿੰਦਾ,
ਮੀਂਹ ਵੀ ਪੈ ਗਿਆ ਕਿੰਨਾ।
ਆਂਦਾ ਵੀ ਆ ਪਾਣੀ ਗਰਮ ਗਰਮ
ਪਾਣੀ ਦੀ ਪੂਰੀ ਸੁਵਿਧਾ ਹੈ, ਸਾਫ ਸਫਾਈ ਹੈ। ਦੇਖੋ ਕੋ ਜੇ ਕਿਸੇ ਨੇ ਠੰਡਾ ਪਾਣੀ ਪੀਣਾ, ਠੰਡੇ ਪਾਣੀ ਵਾਸਤੇ ਇੱਥੇ ਅੱਡ ਲਾਈ ਹੋਈ ਹੈ, ਦੇਖੋ।
ਗਰਮ ਚ ਵੀ ਠੰਡਾ ਹੀ ਆਂਦਾ ਹੈ।
ਅੱਛਾ, ਤੇ ਜੇ ਕੋਈ ਮਤਲਬ ਨਾਰਮਲ ਹੈ, ਠੰਡਾ ਗਰਮ ਲੈਣਾ ਕਿਸੇ ਨੇ, ਕਈ ਵਾਰ ਕਿਸੇ ਨੂੰ ਠੰਡ ਲੱਗਦੀ, ਦਵਾਈ ਲੈਣੀ ਹੁੰਦੀ ਹੈ ਕਿਸੇ ਨੇ, ਬਸ ਗਰਮ ਆ, ਠੀਕ ਹੈ। ਪੂਰੀ ਵਧੀਆ ਫੈਸਿਲਿਟੀ ਆ ਤੇ ਪੂਰੀਆਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ। ਰਸਤਾ ਪੂਰਾ ਕਲੀਅਰ ਆ, ਸਾਫ਼ ਰਸਤਾ, ਪੂਰਾ ਵਧੀਆ ਰਸਤਾ ਹੈ। ਤੇ ਹੋਰ ਕੀ ਕੁਛ ਬਾਕੀ ਜੇ ਕਈ ਵਾਰ ਬਾਰਿਸ਼ ਆਉਂਦੀ ਰਹਿੰਦੀ ਹੈ, ਕਿਉਂਕਿ ਮੋਸਟਲੀ ਕੀ ਹੈ, ਮਾਤਾ ਦੇ ਮੰਦਰ ਦੇ ਬਾਰਿਸ਼ ਆਉਂਦੀ ਹੀ ਰਹਿੰਦੀ ਆ, ਠੀਕ ਹੈ। ਤੇ ਇੱਥੇ ਪੱਕੇ ਸ਼ੈੱਡ ਨੇ, ਪੂਰੇ ਮਜ਼ਬੂਤ ਸ਼ੈੱਡ ਬਣਾਏ ਹੋਏ ਨੇ ਤੇ ਬਹੁਤ ਵਧੀਆ ਫੈਸਿਲਿਟੀ ਆ। ਜੇ ਮਤਲਬ ਕੋਈ ਗੰਦ ਨਾ ਪਾਓ ਇੱਥੇ, ਇੱਥੇ ਸਾਰੇ ਲਿਖੇ ਹੋਏ ਨੇ ਯੂਜ਼ ਮੀ। ਜੇ ਕੋਈ ਬੰਦਾ ਥੱਕ ਜੇ ਤਾਂ ਇਹਨਾਂ ਵਾਂਗੂ ਬੈਠ ਵੀ ਸਕਦੇ ਹਾਂ ਆਪਾਂ ਥੱਲੇ, ਬੈਂਚ ਲੱਗੇ ਹੋਏ ਨੇ, ਪੂਰੇ ਵਧੀਆ ਬਣੇ ਹੋਏ ਨੇ, ਫੈਸਿਲਿਟੀ ਪੂਰੀ ਆ।
ਬੜਾ ਸੁਣ ਹੋ ਗਿਆ, ਠੰਡਾ ਪਾਣੀ ਗਰਮ ਚ ਵੀ ਤਾਂ
ਠੰਡਾ ਕਿੰਨਾ ਕੁ ਪਾਣੀ ਸੀ? ਕਿੰਨਾ ਪਾਣੀ ਠੰਡਾ ਸੀ?
ਬਹੁਤ ਠੰਡਾ ਸੀ।
ਬਹੁਤ ਠੰਡਾ ਸੀ। ਤੇ ਫਿਰ ਇੰਨਾ ਠੰਡਾ ਫਰਿੱਜ 'ਚ ਹੁੰਦਾ ਕਿ ਕਿੱਥੇ ਹੁੰਦਾ ਆਪਣੇ?
ਇਹ ਬਰਫ਼
ਬਰਫ਼ ਸੀ ਹਨਾ। ਜਦੋਂ ਮਾਤਾ ਦੇ ਮੰਦਿਰ 'ਚ ਗਏ ਸੀ, ਜਦੋਂ ਮਾਤਾ ਦੇ ਮੰਦਿਰ 'ਚ ਗਏ ਸੀ ਉਦੋਂ ਜਦੋਂ ਗੁਫਾ 'ਚ ਕਿੰਨਾ ਠੰਡਾ ਪਾਣੀ ਸੀ?
ਉਹ ਚ ਤਾਂ ਬਰਫ਼ ਹੀ ਪਿਘਲੀ ਹੋਈ।
ਬਰਫ਼ ਪਿਘਲੀ ਹੋਈ ਸੀ ਨਾ, ਪੂਰਾ ਠੰਡਾ ਹੁੰਦਾ ਨਾ, ਪੈਰ ਸੁੰਨ ਕਰ ਦੇ।
ਆਹ ਸਾਡਾ ਹੈਗਾ ਸੀਰਤ ਕਾਕਾ, ਅਤੇ ਇਹ ਕਾਕੇ ਨੂੰ ਅਸੀਂ ਰਾਤ ਨੂੰ ਚੱਕ ਚੱਕ ਕੇ ਲੈ ਕੇ ਗਏ। ਇਹਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਯਾਤਰਾ ਕਦੋਂ ਕਰ ਲਈ ਹੈ। ਕਦੇ ਕੋਮਲ ਨੇ ਚੱਕਿਆ, ਕਦੇ ਮੈਂ ਚੱਕਿਆ ਅਤੇ ਕਦੇ ਚਰਨਜੀਤ ਨੇ ਚੱਕਿਆ, ਅਤੇ ਬਾਕੀ ਸਾਰੀ ਸੰਗਤ ਇਹਨੂੰ ਝੂਟੇ ਦਵਾਉਂਦੀ ਗਈ ਹੈ। ਅਤੇ ਹੁਣ ਹੁਣ ਇਹ ਸਾਨੂੰ ਝੂਟੇ ਦਵਾਉਂਦੀ ਹੋ ਰਹੀ ਹੈ। ਦੇਖ ਕਿਵੇਂ ਚੱਲਦੀ ਆ ਰਹੀ ਹੈ ਐਕਟੀਵਿਟੀਆਂ। ਲਓ ਜੀ, ਦਿਨ ਚੜ੍ਹ ਚੁੱਕਿਆ ਅਤੇ ਮਾਤਾ ਅਤੇ ਭੂਆ ਜੀ ਆ ਚੁੱਕੇ ਨੇ ਨੀਚੇ ਨੂੰ, ਅਤੇ ਹੁਣ ਅਸੀਂ ਕਟੜਾ ਪਹੁੰਚਣ ਵਾਲੇ ਹਾਂ ਜੀ। ਅਤੇ ਪਹੁੰਚ ਕੇ ਫਿਰ ਅਸੀਂ ਕਰਦੇ ਹਾਂ ਆਪਦੇ ਰੂਮ ਦੇ ਵਿੱਚ ਰੈਸਟ, ਅਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਗਲਾ ਵਿਊ।
ਕੋਮਲ ਆਇਆ, ਬੱਚੀ ਆ ਜਾ।
ਅਤੇ ਅਗਲਾ ਵਿਊ ਇਹੀ ਹੈ ਕਿ ਹੈਲੀਕਾਪਟਰ ਜਾ ਰਿਹਾ ਜੀ, ਥੱਲੋਂ ਚੱਕ ਕੇ ਬੰਦੇ ਉੱਪਰ ਅਤੇ ਉੱਪਰੋਂ ਚੱਕ ਕੇ ਬੰਦੇ ਥੱਲੇ। ਅਤੇ ਹੈਲੀਕਾਪਟਰ ਨੇ ਘੰਟੇ ਦਾ ਮੈਨੂੰ ਲੱਗਦਾ ਵੀ ਲੱਖ ਦੋ ਲੱਖ ਕਮਾਈ ਲੈਂਦੇ ਨੇ, ਹੈ ਨਾ। ਅਤੇ ਕੋਈ ਕਮਾਉਣਾ ਵੀ ਹੈ ਅਤੇ ਲੱਖਾਂ ਕਰੋੜਾਂ ਲਾਈ ਵੀ ਨਹੀਂ ਨਾ। ਅਤੇ ਇਹ ਸੀਰਤ ਕਾਕਾ ਕਰ ਰਿਹਾ ਗੁੱਤ ਅਤੇ ਸਹੇਲੀ ਦੀ ਆਪਦੀ ਦੀ, ਅਤੇ ਸਹੇਲੀ ਬਣ ਗਈ ਆ।
ਸਕਰੀਨ ਤੇ ਸਕ੍ਰੈਚ ਨਾ ਪੈ ਜਾਣ।
ਅਤੇ ਬੱਚੇ ਮਨ ਕੇ ਸੱਚੇ, ਤੁਸੀਂ ਦੇਖ ਰਹੇ ਹੋ ਕਿ ਕੋਈ ਪਰਵਾਹ ਨਹੀਂ, ਮਸਤੀ ਕਰ ਰਹੀ ਹੈ।
ਟੁੱਟ ਗਿਆ ਸੀ ਜਮੀ।
ਹੁਣ ਸਾਡੀ ਰੂਮ ਦੇ ਵਿੱਚ ਚੱਲ ਰਹੀ ਹੈ ਰੈਸਟ, ਅਤੇ ਰੈਸਟ ਕਰਦੇ ਬੱਚੇ ਖੇਡ ਰਹੇ ਨੇ। ਕੂਲ ਸੀਜ਼ਨ ਦੇਖੋ। ਆਹ ਦੇਖੋ ਜੀ, ਮਾਤਾ ਦਾ ਭਗਤ ਹੈ, ਲੌੜੀਆਂ 'ਤੇ ਜਾ ਰਿਹਾ ਅਤੇ ਕਿੱਡਾ ਹੌਸਲਾ। ਅਤੇ ਅਸੀਂ ਯਾਤਰਾ ਕਰਕੇ
ਨੱਚੋ ਨੱਚੋ, ਖੜੇ ਹੋ ਗਏ। ਪੱਲੂ ਰਿਆ, ਚਲੋ ਪੱਲੂ ਰਿਆ।
ਜਾ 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 ਮਾਰੇ ਜਾ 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 ਜਾ।